ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਹਾਂ ਜੀ। ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ ਨੇ ਤੇ ਦੋ ਹਜੇ ਗੱਭਣਾਂ ਨੇ। ਇੱਕ ਤਾਂ ਮੰਨ ਕੇ ਚੱਲੋ ਮਹੀਨੇ ਦੀ ਕੱਚੀ ਆ, ਇੱਕ ਥੋੜੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਬਹੁਤ ਸ਼ੁਕਰ ਹੈ ਜੀ ਪ੍ਰਮਾਤਮਾ ਦਾ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਵੀਰੇ।
ਹੂੰ ਨੇੜੇ ਪਿੰਡ ਕਿਹੜਾ ਰਹਿੰਦਾ ਬਾਈ?
ਨੇੜੇ ਪਿੰਡ ਤਪਾ ਰਹਿ ਗਿਆ, ਭਦੌੜ ਰਹਿ ਗਿਆ ਜੀ, ਰਾਮਪੁਰਾ ਰਹਿ ਗਿਆ, ਫੂਲ ਰਹਿ ਗਿਆ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ। ਅੱਜ ਆਪਣੇ ਕੋਲੇ ਪੰਜ ਗਾਵਾਂ ਬਾਈ ਫਿਰ।
ਹਾਂਜੀ, ਪੰਜ ਗਾਈਆਂ ਵਿਕਾਊ ਹੈ ਜੀ।
ਠੀਕ ਆ ਬਾਈ, ਇਧਰੋਂ ਸਟਾਰਟ ਕਰ ਲਈ।
ਇਧਰੋਂ ਕਰ ਲੈਂਦੇ ਜੀ।
ਜਿਹੜੀ ਆਪਾਂ ਬਾਈ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂ ਰਹੀ ਹੈਗੀ।
ਹੂੰ
ਮੰਨ ਕੇ ਚੱਲੋ ਵੀ ਜੇ ਤਾਂ ਆਪਾਂ ਲੀਟਰ ਲਾਉਣਾ ਹਨਾ, ਫਿਰ ਤਾਂ ਚੌਂਤੀ ਕਿਲੋ ਆ।
ਹੂੰ ਠੀਕ ਆ,
ਲੀਟਰ ਤੇ ਕੰਡੇ 'ਚ ਬਹੁਤ ਜ਼ਿਆਦਾ ਅੰਤਰ ਹੋ ਜਾਂਦਾ।
ਠੀਕ ਆ ਬਾਈ,
ਯਾਨੀ ਕੰਡੇ ਵਾਲਾ ਦੁੱਧ ਤੀਹ ਕਿਲੋ ਆ ਜੀ, ਪੂਰਾ ਨੈਟ ਤੀਹ ਕਿਲੋ।
ਠੀਕ ਆ,
ਤੋਰੋ ਜੀ ਇਹਨੂੰ।
ਤਿਆਰ ਆ ਮਤਲਬ ਕਿ।
ਹਾਂਜੀ, ਤੀਹ ਕਿਲੋ ਪੂਰਾ ਨੈਟ ਦੁੱਧ ਤਿਆਰ ਆ, ਮਗਰ ਬੱਚਾ ਹੈਗਾ।
ਮਗਰ ਬੱਚਾ ਬਾਈ ਬੱਸਾ ਆ ਗਿਆ।
ਹਾਂ ਬੱਚਾ ਦੇਖ,
ਬਾਕੀ ਲੇਵਾ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ, ਜਿੱਡੀ ਵੈੜ ਓਡਾ ਹੀ ਲੇਵਾ ਜੀ, ਹਨਾ।
ਮੈਂ ਕਿਹਾ ਬਾਈ ਕਰਮ ਵਾਲੀ ਜੇ ਕਿਤੇ ਚੰਗੇ ਫਾਰਮਰ।
ਹੂੰ
ਇਹ ਨਾ ਇੱਕ ਗੱਲ ਹੋਰ ਹੈ ਜੀ, ਇਹ ਚਾਰ ਤੋਂ ਨਹੀਂ ਗਾਂ ਆਈ ਵੀ, ਇਹ ਮੰਨ ਕੇ ਚਲੋ ਪੱਠਿਆਂ ਤੋਂ ਆਈ ਵੀ ਆ, ਨਾਰਮਲ।
ਠੀਕ ਹੈ ਜੀ, ਠੀਕ ਆ, ਨਾਰਮਲ ਖਰਾਕ ਤੇ ਆਈ ਹੈ।
ਇਹ ਚਾਰ ਚੂਰ ਤੇ ਗਾਂ ਬਹੁਤ ਰੁਪਈਆਂ ਦੀ ਗਾਂ ਗੀ। ਬਾਕੀ ਤੁਹਾਨੂੰ ਦੱਸਣ ਦੀ ਸਾਰਾ ਕੋਈ ਲੋੜ ਹੀ ਨਹੀਂ, ਗਾਂ ਆਪ ਹੀ ਦੱਸਦੀ ਆ।
ਮੈਂ ਕਹਿਣਾ ਕਿਆ ਬਾਤਾਂ ਬਾਈ, ਜਾਤ ਬਰੀਡ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਲੰਮੀ ਲੰਮੀ ਫੁੱਲ ਆ ਬਾਈ ਵੈੜ, ਚੜਾਈ ਚੈੱਕ ਕਰ ਲਓ ਵੈੜ ਦੀ। ਬਾਕੀ ਲੇਵਾ ਗੱਲ ਕਰੀਏ ਨਾ ਤਾਂ ਬਾਈ ਆਪ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਵੈੜ ਆਪ ਦੱਸਦੀ ਆ ਕਿ ਨਹੀਂ ਬਾਈ?
ਮੋਢੇ ਤੱਕ ਆਉਂਦੀ ਹੈ ਵੀਰੇ, ਪੰਜ ਫੁੱਟ ਮੇਰਾ ਛੇ ਇੰਚ ਕਰਦਾਗਾ, ਗਿਆਰਾਂ ਇੰਚ।
ਹੂੰ ਠੀਕ ਆ ਬਾਈ, ਠੀਕ ਆ, ਕਿਆ ਬਾਤਾਂ ਬਾਈ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਲਓ, ਬਹੁਤ ਕਮਾਲ ਦੀਆਂ।
ਮੋੜ ਲਓ ਜੀ।
ਮੋੜ ਲਿਆ ਬਾਈ, ਆਪਾਂ ਫੇਸਬੁੱਕ ਚੈੱਕ ਕਰਾਉਣੇ ਆ। ਫੇਸ ਬਾਈ ਚੈੱਕ ਕਰ ਲਓ, ਕਿਆ ਬਾਤਾਂ, ਬਰੀਡ ਪੱਖੋਂ ਤਾਂ ਕੋਈ ਘਾਟ ਨਹੀਂ ਕਿ ਨਹੀਂ ਬਾਈ?
ਬਰੀਡ ਦਾ ਬਾਈ ਪ੍ਰਮਾਤਮਾ ਕਰਮ ਵਾਲੀ ਦੇ ਬਲ ਦੱਸਣ ਦੀ ਲੋੜ ਹੀ ਨਹੀਂ ਹਨਾ।
ਹੂੰ ਹੂੰ
ਬਾਕੀ ਸਿਰੇ ਜਗਾੜ ਆ, ਕੋਈ ਫਿਟਿੰਗ ਦੇਖੋ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਅਮਰੀਕਣਾ ਗਾਈਆਂ, ਉਹ ਉਹਨਾਂ ਚੋਂ ਆ ਇਹ, ਉਹ ਚੀਜ਼ ਹੈ।
ਹੂੰ ਸਹੀ ਗੱਲ ਆ ਬਾਈ। ਇਹਦਾ ਬੱਚਾ ਬਾਈ ਕਿਹੜਾ ਹੈਗਾ ਫਿਰ?
ਇਹਦਾ ਬੱਚਾ ਖੜੇ ਬੱਚਾ।
ਬੱਚਾ ਬਾਈ ਬੱਸਾ ਦੇਤਾ, ਬੱਚੇ ਚੰਗੇ ਪਾਉਂਦੀ ਆ ਹਨਾ।
ਹਾਂਜੀ ਹਾਂਜੀ।
ਤੇ ਬਾਈ ਕੀ ਮੁੱਲ ਰਹੂਗਾ ਫਿਰ?
ਮੁੱਲ ਵੀਰੇ ਦਾ ਫੋਨ ਤੇ ਹੋਊਗਾ ਬਿਲਕੁਲ, ਕੋਈ ਆਪਾਂ ਬਾਹਲਾ ਨਹੀਂ ਕਹਾ, ਆਪਣਾ ਹੁੰਦਾ ਵੀ ਵੀਡੀਓ ਬਣਾ ਲਈ ਮਾਲ ਵੇਚਣਾਗਾ, ਐਵੇਂ ਜ਼ਿਆਦਾ ਮੁੱਲ ਕਰਾਂਗੇ ਫਿਰ ਕਿਹੜਾ ਹੋ ਜਾਂਦਾ ਹਨਾ।
ਮੁੱਲ ਜਾਇਜ਼ ਹੋਊ? ਠੀਕ ਆ, ਠੀਕ ਆ ਬਾਈ, ਵੀ ਆਪਾਂ ਠੀਕ ਆ। ਲੈ ਬਾਈ ਇਧਰੋਂ ਚੈੱਕ ਕਰ ਲਓ, ਨਾੜਾਂ ਚੈੱਕ ਕਰ ਲਓ, ਕਿਆ ਬਾਤ ਆ।
ਬਾਕੀ ਸਿਰੇ ਕਰਮ ਵਾਲੀ ਯਾਰ ਤੁਸੀਂ ਚਬਾਈ ਚੂਈ ਐ ਲੱਗੀ ਹੈ ਜੀ ਇੱਕ ਨੰਬਰ।
ਠੀਕ ਆ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਕਿਆ ਬਾਤ ਆ।
ਜੇ ਹੁਣ ਆਪਾਂ ਬੱਚੇ ਲਾਉਣ ਲੱਗ ਗਏ ਥੋੜੀ ਵੀਡੀਓ ਜ਼ਿਆਦਾ ਲੰਮੀ ਹੋ ਜੂ ਹਨਾ।
ਹੂੰ ਨਾੜਾਂ ਚੈੱਕ ਕਰ ਲਓ ਬਾਈ, ਕਿਆ ਬਾਤਾਂ, ਬਹੁਤ ਚੰਗੀਆਂ। ਮੁੱਲ ਬਾਈ ਕਹਿੰਦਾ ਫੋਨ ਤੇ ਹੋਊ, ਮੁੱਲ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ ਬਾਈ ਦੋ ਨੰਬਰ ਤੇ।
ਅੱਗੇ ਦੋ ਨੰਬਰ ਜਰਸੀ ਹੈ ਜੀ, ਦੂਜਾ ਸੂਆ,
ਠੀਕ ਆ, ਜਰਸੀ ਆ ਗਈ।
ਦੂਜਾ ਸੂਆ ਪਿਓਰ ਜਰਸੀ ਹੈ ਵੀਰ ਜੀ। ਇਹਨੂੰ ਅੱਜ ਤੀਜਾ ਦਿਨ ਹੈਗਾ, ਮੰਨ ਕੇ ਚੱਲੋ ਨੌਂ ਕਿਲੋ ਤੋਂ ਟਾਈਮ ਦਾ ਨਿਕਲੀ ਆ, ਅਠਾਰਾਂ ਕਿਲੋ।
ਠੀਕ ਆ। ਠੀਕ ਆ। ਠੀਕ ਆ।
ਹਾਂ, ਇਹਨੂੰ ਅੱਜ ਚੌਥਾ ਦਿਨ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੈਸੇ ਬਾਈ? ਠੀਕ ਆ। ਬੱਚਾ ਇਹਦੇ ਮਗਰ ਬਾਈ?
ਹਾਂਜੀ, ਮਗਰ ਬੱਚਾ ਜੀ।
ਇਹਦੇ ਮਗਰ ਵੀ ਬੱਚਾ ਆ ਗਿਆ।
ਹਾਂਜੀ, ਕਰਮ ਵਾਲੀ ਸੀਲ ਸਾਊ ਏਡੀ ਹੈ, ਪੈਰ ਚੱਕਣਾ ਨਹੀਂ ਜਿੱਥੇ ਧਰਤਾ।
ਹੂੰ
ਮੰਨ ਕੇ ਚਲੋ ਜਿਹਨੇ ਪਲੂਨ ਨੇ ਦਿੱਤਾਗਾ ਛੱਬੀ ਤੇ ਸਤਾਈ ਕਿਲੋ। ਇਹ ਨਹੀਂ ਆਪਾਂ ਫੋਨ ਤੇ ਵੀ ਵੀਡੀਓ ਤੇ ਨਾ ਗਾਇ ਕਹੇ ਵੀ ਤੀਹ ਕਿਲੋ ਆ, ਉਹ ਨਹੀਂ ਆਪਾਂ ਤੇ ਕੋਈ ਬੰਦਾ ਆਨਲਾਈਨ ਵੀ ਪਸ਼ੂ ਮੰਗਵਾਉਂਦਾ, ਜਿੰਨਾ ਦੁੱਧ ਕਹਿਤਾ ਉਹ ਉਨਾ ਹੀ ਹੋਊਗਾ, ਨਾ ਤੋਲਾ ਘਾਟੂ ਨਾ ਵੱਧ।
ਠੀਕ ਆ ਬਾਈ। ਹੂੰ ਹੂੰ ਠੀਕ ਹੈ ਬਾਈ।
ਜਿਹੜੀ ਗੱਲ ਦੀ ਚੀਜ਼ ਦੀ ਵੀਡੀਓ ਆਨਲਾਈਨ ਮੰਗਾਉਂਦਾ, ਥਣ ਦੀ, ਭੂਰ ਛਿੱਟੇ ਦੀ, ਲੱਤ ਦੀ ਗਾਰੰਟੀ ਹੋਊਗੀ, ਉੱਤੋਂ ਬੰਦਾ ਆਪਦੀ ਚੈੱਕ ਕਰ ਸਕਦਾ।
ਹੂੰ ਠੀਕ ਹੈ ਬਾਈ, ਵੀ ਆਪਦੀ ਤਸੱਲੀ ਕਰ ਸਕਦਾ।
ਹਾਂਜੀ, ਕਲਰ ਪ੍ਰਿੰਟ ਆਪਦਾ ਵਜਨ ਵਜੂਦ ਦੇਖ ਸਕਦਾ, ਹਾਈਟ ਦੇਖ ਸਕਦਾ।
ਮੈਂ ਕਹਿਣਾ ਕਿਆ ਬਾਤਾਂ।
ਪੰਜਾਬ ਵਾਲੀ ਜਰਸੀ ਆ।
ਫੇਸ ਬਾਈ ਰੋਕ ਦੇ ਮਾੜੀ ਜੀ, ਫੇਸ ਚੈੱਕ ਕਰਵਾ ਦਈਏ।
ਰੋਕ ਦੇ ਮਨ।
ਕਿਆ ਬਾਤਾਂ ਬਾਈ, ਬੱਚਾ ਇੱਕ ਐ ਲਾ ਲਈਏ ਟੌਪ ਬਰੀਡ ਆ।
ਮੈਂ ਕਿਹਾ ਵੀਰੇ ਯਾਰ ਬੜਾ ਦੱਸਣ ਦੀ ਲੋੜ ਹੀ ਨਹੀਂ, ਪਿਓਰ ਪੰਜਾਬ ਅਗਲਾ ਕਹਿ ਜਾਂਦਾ, ਛੋਟੀਆਂ ਛੋਟੀਆਂ ਨੂੰ ਪੰਜਾਬ ਵਾਲੀ, ਇਹ ਪੰਜਾਬ ਵਾਲੀ ਹੈ ਜੀ।
ਹੂੰ ਸਹੀ ਗੱਲ ਆ ਬਾਈ। ਹੂੰ ਕੱਦ ਬਾਈ ਬਰੀਡ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਕਿਆ ਬਾਤਾਂ ਬਾਈ, ਕਿਸੇ ਪੱਖ ਤੋਂ ਘਾਟ ਨਹੀਂ, ਲਾਲ ਲਾਲ ਪਈ ਆ ਕਰਮ ਵਾਲੀ, ਹੈਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਲੇਵੇ ਦੇ ਨਾ ਨਾੜਾਂ ਚੈੱਕ ਕਰ ਲਓ ਬਾਈ, ਕਰਮ ਵਾਲੀ ਗੁੰਦੀ ਪਈ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਥਣ ਲਗਾ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਮਾ ਲੇਵਾ ਨਹੀਂ ਬਾਈ।
ਕੋਈ ਟੁੱਟ ਬੱਚੇ ਤੇ ਲੈ ਜਾ
ਹੂੰ ਚਾਹੇ ਦਸ ਸੂਏ ਸੂਪੇ ਬਾਈ, ਇਹ ਨਹੀਂ ਹੈਗਾ ਟੁੱਟ ਗਏ।
ਬਾਈ ਯਾਰ, ਨਾ ਨਾ ਮੈਂ ਕਰਮਾ ਕੋਈ ਸਾਂਭਣ ਵਾਲਾ ਹੋਵੇ ਇਹਨੂੰ, ਕੋਈ ਸਾਂਭਣ ਵਾਲਾ ਬੰਦਾ ਹੋਵੇ ਇਹਨੂੰ।
ਹੂੰ ਹੂੰ ਮੂੰਹੋਂ ਸੇ ਦੰਦਾ।
ਇਹ ਛੇ ਦੰਦ ਹੈ ਜੀ, ਇਹ ਛੇ ਦੰਦ ਹੈ ਜੀ, ਪਿਓਰ ਛਗੀ ਹੈ ਜੀ।
ਠੀਕ ਆ ਬਾਈ।
ਤੋਰ ਦਿਓ।
ਲੈ ਬਾਈ, ਲੈ ਚੱਲ ਬਾਈ ਬੰਦੇ ਉੱਥੇ, ਤੇ ਆਪਾਂ ਇਧਰੋਂ ਵੀ ਥਣ ਚੈੱਕ ਕਰਾਉਣਾ। ਨਾੜਾਂ ਨਾਲ ਤਾਂ ਗੁੰਦੀ ਪਈ ਆ ਬਾਈ, ਹਨਾ।
ਹਾਂਜੀ ਹਾਂਜੀ। ਆਪਣਾ ਇੱਕ ਹੋਰ ਕਾਰਡ ਆ ਜੀ, ਆਪਾਂ ਮੰਨ ਕੇ ਚਲੋ ਜਿਹੜਾ ਪਸ਼ੂ ਸੀਲ ਤੇ ਠੰਡਾ, ਆਪਾਂ ਵੀਡੀਓ ਉਸੇ ਦੀ ਪਾਉਣੀ ਆ।
ਹੂੰ ਹੂੰ
ਮੰਨ ਕੇ ਚਲੋ ਜਿਹੜਾ ਕੋਈ ਉੱਨੀ ਇੱਕੀ ਖੋਟ ਮਾਠ ਵਾਲਾ ਪਸ਼ੂ, ਉਹਦੀ ਆਪਾਂ ਅੱਜ ਤੱਕ ਕਿਤੇ ਵੀਡੀਓ ਨਹੀਂ ਪਾਈ, ਕਿਉਂਕਿ ਜ਼ਿਆਦਾਤਰ ਅੰਮ੍ਰਿਤਸਰ, ਗੁਰਦਾਸਪੁਰ ਇਧਰ ਮਾਲ ਜਾਂਦਾ ਆਪਣਾ ਆਨਲਾਈਨ।
ਠੀਕ ਆ। ਠੀਕ ਆ ਬਾਈ। ਲੈ ਬਾਈ।
ਅੱਜ ਕੱਲ ਬੰਦਿਆਂ ਕੋਲੇ ਟਾਈਮ ਹੈ ਨਹੀਂਗਾ, ਸਾਰੇ ਬਿਜ਼ਨਸ ਹੀ ਇਹੋ ਜਿਹੇ ਹੋ ਗਏ ਹਨਾ। ਜੇ ਕੋਈ ਆਪਾਂ ਤੋਂ ਆਨਲਾਈਨ ਗਾਂ ਮੰਗਵਾਉਂਦਾ ਤਾਂ ਉਹਦੇ ਵਿੱਚ ਪੂਰੀ ਗਾਰੰਟੀ ਹੋਊਗੀ ਜਿਹੜੀ ਚੀਜ਼ ਦੀ ਆਪਾਂ ਕਹਿਤੀ।
ਹੂੰ ਠੀਕ ਆ ਬਾਈ।
ਹੁਣ ਜੇ ਆਪਾਂ ਇਹਦਾ ਨੌਂ ਕਿਲੋ ਕਹਤਾ ਤਾਂ ਨੌਂ ਕਿਲੋ ਹੀ ਟਾਈਮ ਦਾ ਹੋਣਾ, ਉਹ ਨਹੀਂ ਗੱਲ ਵੀ ਘਰੇ ਜਾ ਕੇ ਉਹਦੇ ਨਿਕਲੇ ਸਾਢੇ ਛੇ।
ਠੀਕ ਆ ਬਾਈ।
ਜਾਂ ਸਰ ਦੁੱਧ ਵੀਰੇ ਮੰਨ ਕੇ ਚਲੋ ਵੀ ਕਰਮ ਵਾਲੀ ਜੇ ਕਿਸੇ ਚੰਗੇ ਘਰੇ ਜਾ ਵੜੀ ਵੀ ਤੀਹ ਕਿਲੋ ਗਾਂ ਨੂੰ ਦੁੱਧ ਕੋਈ ਬਾਹਲਾ ਨਹੀਂਗਾ, ਪਰ ਆਪਾਂ ਪੱਚੀ ਕਹਿ ਕੇ ਦੇਵਾਂਗੇ, ਆਪਾਂ ਪੱਚੀ ਕਹਿ ਕੇ ਦੇਵਾਂਗੇ।
ਕਿੱਥੇ ਕੁ ਤੱਕ ਜਾ ਵੜੂ ਬਾਈ ਦੁੱਧ? ਹੂੰ ਠੀਕ ਆ। ਠੀਕ ਆ। ਹੂੰ ਹੂੰ
ਗਾਹਾਂ ਅਗਲੇ ਨੇ ਦੁੱਧ ਲੈਣਾ ਵੀਰੇ, ਜੇ ਹੁਣ ਕੁਝ ਪਾਵਾਂਗੇ ਨੇ ਫੇਰ ਤੈਨੇ ਪੱਚੀ ਵੀ ਨਹੀਂ ਦੇਣਾ।
ਠੀਕ ਆ ਬਾਈ।
ਜੇ ਕੋਈ ਚੰਗਾ ਸਾਂਭਣ ਵਾਲਾ ਬੰਦਾ ਫੇਰ ਵੀ ਜਦੋਂ ਤੀਹ ਵੀ ਲੈ ਲੂਗਾ, ਜਿਹਨੂੰ ਨੌਲੇਜ ਆ।
ਹੂੰ ਠੀਕ ਆ। ਤੇ ਕੀ ਕੀ ਮੁੱਲ ਆ ਫਿਰ?
ਮੁੱਲ ਵੀਰੇ ਫੋਨ ਤੇ ਹੋਣਾਗਾ, ਮੈਂ ਕਿਹਾ ਬਿਲਕੁਲ ਵੀਰੇ ਜਾਇਜ਼ ਮੁੱਲ ਹੋਊਗਾ।
ਠੀਕ ਆ, ਮੁੱਲ ਜਾਇਜ਼ ਹੀ ਹੋਊ ਇਹਦਾ ਵੀ। ਠੀਕ ਹੈ।
ਬਾਕੀ ਸਿਰਫ ਠੰਡੀ ਮਿੱਠੀ ਤੁਸੀਂ ਆਪ ਚੈੱਕ ਕਰ ਲਓ, ਨਾੜ ਨੂੜ ਦੇਖੋ।
ਲੈ ਬਾਈ ਥਣ ਚੈੱਕ ਕਰ ਲਓ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਅੱਗੇ ਬਾਈ ਤਿੰਨ ਨੰਬਰ ਤੇ।
ਇਹ ਤਿੰਨ ਨੰਬਰ ਆ ਗਈ ਵੀਰ ਜੀ। ਇਹ ਮੰਨ ਕੇ ਚੱਲੋ ਵੀ ਬੰਦਾ ਨਾ ਬਾਹਰ ਜਾ ਰਹੇ ਸੀਗੇ, ਉਹਨਾਂ ਨੇ ਦੁੱਧੋਂ ਗੌਰ ਨਹੀਂ ਕਰੀ ਛੱਡੀ।
ਹੂੰ
ਦੁੱਧ ਸੀਗਾ ਗਾਂ ਥੱਲੇ ਛੇ ਕਿਲੋ, ਉਹਨਾਂ ਨੇ ਮੰਨ ਕੇ ਚਲੋ ਵੀ ਦੁੱਧੋਂ ਛੱਡਤੀ, ਕਿਉਂ ਬਾਹਰ ਜੇ ਚੋਣ ਦੀ ਖਿਆਈ ਦੇ ਮਾਰੇ ਉਹਨਾਂ ਨੇ ਦੁੱਧੋਂ ਹੀ ਛੱਡਤੀ।
ਠੀਕ ਠੀਕ ਆ।
ਫਿਰ ਆਪਾਂ ਕੱਲੀ ਇਹ ਗੱਭਣ ਕਰਕੇ ਲਈ ਆ।
ਠੀਕ ਆ।
ਤੋਰ ਦਿਓ ਜੀ।
ਠੀਕ ਆ।
ਪੰਜ ਮਹੀਨਿਆਂ ਦੀ ਗੱਭਣ ਹੈ ਜੀ, ਤਾਜ਼ੀ ਗਾਂ ਨੇ ਦੁੱਧ ਦਿੱਤਾ, ਆਪਾਂ ਕੋਈ ਵੀਹ ਪੱਚੀ ਦਾ ਝੂਠ ਨਹੀਂ ਬੋਲਦੇ, ਇਹਨੇ ਦੁੱਧ ਦਿੱਤਾ ਸਾਢੇ ਅੱਠ ਕਿਲੋ ਟਾਈਮ ਦਾ।
ਠੀਕ ਆ, ਸਾਢੇ ਸੌ ਮਤਲਬ ਕਿ ਸੋਲਾਂ ਲੀਟਰ ਟੋਟਲ ਹੀ ਦੁੱਧ ਦਿੱਤਾ, ਨੌ ਸਤਾਰਾਂ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਟੋਟਲ ਦੂ ਵੀਰੇ, ਦੂਜਾ ਸੂਆ ਸੂਗੀ।
ਹੂੰ ਠੀਕ ਆ।
ਆਪਾਂ ਇਹ ਪਰਸੋਂ ਚੌਥੇ ਲਈਏ, ਥੋੜਾ ਆਪਣੇ ਕੋਲੇ ਜੀ ਨਹੀਂ ਲਾਇਆ ਇਹਨੇ ਹਜੇ।
ਕੱਦ ਬਾਈ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ।
ਕੱਦ ਕੁੱਦ ਤੁਸੀਂ ਦੇਖ ਲਓ ਜੀ, ਆਪਾਂ ਨਾਲ ਬਰਾਬਰ ਖੜ ਜਾਣ ਬਾਈ ਵੀ, ਜਦੋਂ ਕਹੇ ਤਾਂ ਪੰਜਾਂ ਦੀ ਤਾਂ ਪੰਜਾਂ ਦੀ ਹੋਊਗੀ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ। ਜੇ ਕੋਈ ਬੰਦੇ ਨੇ ਆਨਲਾਈਨ ਮੰਗਾਉਣੀ ਹੈ, ਥਣਾਂ ਦੀ ਗਾਰੰਟੀ ਹੋਊਗੀ, ਚੈੱਕ ਦੀ ਗਾਰੰਟੀ ਹੋਊ।
ਬਾਕੀ ਬਾਈ ਆਪਦੀ ਤਸੱਲੀ, ਠੀਕ ਆ, ਜੇ ਕੋਈ ਤਸੱਲੀ ਆਪਦੀ ਵੀਰ ਕਰਾਉਣੀ ਚਾਹੁੰਦਾ ਹੋਵੇ।
ਉਹ ਕਰਵਾ ਲਏ, ਆਪਣੇ ਕੋਲੋਂ ਕਰਵਾ ਲਏ, ਆਪਣੀ ਹੋਈ ਵੀ ਹੈ।
ਠੀਕ ਆ, ਰੋਕਦੇ ਬਾਈ, ਫੇਸ ਫੂਸ ਇਹਦਾ ਵੀ ਚੈੱਕ ਕਰਾਉਣੇ ਬਾਈ। ਇਹ ਜਰਸੀ ਦਾ ਸਾਹੀਵਾਲ ਆ ਗਈ ਕਿਵੇਂ?
ਇਹ ਜੀ। ਬਸ ਮੰਨ ਕੇ ਚਲੋ ਇਹ ਸਾਰੀ ਕ੍ਰਾਸ ਹੀ ਆ ਗਈ ਇਹ।
ਠੀਕ ਆ।
ਇਹਨੂੰ ਆਪਾਂ ਪੰਜਾਬ ਵਾਲੀ ਜਰਸੀ ਵੀ ਕਹਿ ਸਕਦੇ ਹਾਂ, ਪਰ ਪੰਜਾਬ ਵਾਲੀ ਹੈ ਨਹੀਂਗੀ।
ਠੀਕ ਆ।
ਮੰਨ ਕੇ ਕ੍ਰਾਸ ਚ ਆ ਗਈ ਵੀਰੇ, ਦੁੱਧ ਸੋਲਾਂ ਸਤਾਰਾਂ ਕਿਲੋ ਖੁੱਲਾ ਪਾ ਦੂਗੀ ਇਹ।
ਸੀਲ ਸੂਲ ਕਿਵੇਂ?
ਹਾਂ, ਸੀਲ ਸੂਲ ਵੀਰੇ ਠੀਕ ਆ ਗਈ।
ਹੂੰ
ਮੰਨ ਕੇ ਚਲੋ ਕਈ ਵਾਰ ਕੋਈ ਛੋਟਾ ਬੰਦਾ ਭਰਾ ਹੁੰਦਾ ਆਪਣਾ ਹਨਾ ਜ਼ਿਮੀਂਦਾਰ, ਵੀ ਚੱਲ ਯਾਰ ਪਾਲ ਕੇ ਮੂਹਰੇ ਦੋ ਰੁਪਏ ਨਫੇ ਵਾਲੀ ਆ, ਮੁੱਲ ਇਹਦਾ ਬਿਲਕੁਲ ਫੋਨ ਤੇ ਜਾਇਜ਼ ਹੋਊਗਾ, ਬਿਲਕੁਲ ਹੀ ਬੱਚੀਆਂ ਵਾਲਾ ਮੁੱਲ ਹੋਊਗਾ।
ਹੂੰ ਠੀਕ ਆ। ਲੈ ਬਾਈ ਥਣ ਚੈੱਕ ਕਰ ਲਓ, ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਪੂਰੇ ਗੈਪ ਤੇ ਥਣ ਲੱਗਾ ਵਾ। ਇਹ ਨਹੀਂ ਹੈਗਾ ਕੋਈ ਛੋਟਾ ਜਿਹਾ ਜਾਂ ਵੱਡਾ ਥਣ ਆ, ਇੱਕੋ ਜਿਹਾ ਥਣ ਆ, ਸਾਈਜ਼ ਸੂਜ਼ ਬਹੁਤ ਚੰਗਾ। ਬਾਕੀ ਝੋਲਾ ਦਿਖਾਈ ਦਿੰਦਾ ਬੜਾ ਚੰਗਾ ਹੋਊਗਾ ਨਾ ਬਾਈ।
ਬਹੁਤ ਬਹੁਤ ਵੀਰੇ ਬਹੁਤ, ਆਪਾਂ ਵੀ ਕਿਸੇ ਗੱਲ ਨੂੰ ਕੱਚੀ ਗਾਂ ਲਈ ਆ ਇਹ।
ਠੀਕ ਆ ਬਾਈ।
ਹਾਂਜੀ ਹਾਂਜੀ।
ਅੱਗੇ ਬਾਈ ਚਾਰ ਨੰਬਰ ਤੇ।
ਅੱਗੇ ਚਾਰ ਨੰਬਰ ਤੇ ਵਹਿੜ ਆ ਗਈ ਜੀ, ਇਹਨੂੰ ਅੱਜ ਤੀਜਾ ਦਿਨ ਹੈ ਵੀਰ ਜੀ ਸੂਈ ਨੂੰ, ਮਗਰ ਇਹਦੇ ਵੱਛੀ ਆ ਵੀਰ ਜੀ।
ਹੂੰ ਠੀਕ ਆ।
ਜਿਹੜਾ ਹੁਣ ਚੋਣ ਦਾ ਦੁੱਧ ਹੈ ਇਹਦੇ ਥੱਲੇ, ਉਹ ਮੰਨ ਕੇ ਚੱਲੋ ਵੀ ਸਾਢੇ ਛੇ ਤੇ ਸੱਤ ਕਿਲੋ ਦੇ ਵਿੱਚ ਹੈ ਟਾਈਮ ਦਾ, ਜਿਹੜਾ ਚੋਣ ਦਾ।
ਹੂੰ ਠੀਕ ਆ, ਠੀਕ ਆ ਬਾਈ।
ਮਗਰ ਜਾਨਵਰ ਚੰਗਾ, ਵੱਛੀ ਮਗਰ ਆਈ।
ਬੱਸੀ ਦੇਤੀ ਹੈ ਜੀ,
ਹਾਂਜੀ ਹਾਂਜੀ। ਪਹਿਲਾ ਸੂਆ, ਚਾਰ ਦੰਦ ਹੈ।
ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ, ਬੱਸੀ ਦੀ ਕੁਆਲਿਟੀ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਬਹੁਤ ਕਮਾਲ ਦੀ ਕੁਆਲਿਟੀ ਆ।
ਹਾਂਜੀ ਹਾਂਜੀ ਹਾਂਜੀ। ਆਹ ਥੋੜਾ ਮੋਬਾਈਲ ਜਿਹਾ ਕਰਕੇ ਉਹ ਕਰਦੀ ਹੈ ਜੀ, ਤੋਰ ਪ੍ਰਗਟ।
ਤੇ ਹੂੰ ਥੋੜਾ ਜੱਗਦੀ ਆ, ਤੋਰ ਦੇ ਬਾਈ ਖੋਲ ਕੇ।
ਸੀਲ ਠੰਡੀਆਂ, ਨਿਆਣਾ ਪਾ ਕੇ ਬਹਿ ਜੇ ਬੰਦਾ ਇਸੇ ਲੋਟੀ, ਪੈਰ ਨਹੀਂ ਗਾਂਹ ਕਰਨੀ, ਬਾਲਟੀ ਧਰਾ ਕੇ ਚਲਾਊਗੀ।
ਹੂੰ ਕਿੰਨਾ ਟਾਈਮ ਹੋ ਗਿਆ ਸੀ ਸੂਈ ਨੂੰ?
ਪਰਸੋਂ ਸੂਈ ਹੈ ਜੀ ਇਹ।
ਠੀਕ ਆ। ਜੇਰ ਵਗੈਰਾ ਸਭ ਕੁਝ ਓਕੇ।
ਸਾਰੀ ਜੇਰ ਦੀ ਕੰਪਲੀਟ ਹੈ, ਸਾਰੀ ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲਵਾਂਗੇ ਉਹਦੀ ਗਾਰੰਟੀ ਮਿਲੂ ਆਪਾਂ ਨੂੰ।
ਹੂੰ ਠੀਕ ਆ।
ਉਹ ਨਹੀਂ ਗੱਲ ਵੀ ਅੰਦਰ ਜੇਰ ਹੋਵੇ, ਜੇਰ ਡਾਕਟਰ ਵੱਡੇ ਭਰਾ ਜੀ ਗਾਂ ਦੇ ਅੰਦਰ ਜੇਰ ਆ, ਗਾਂ ਖਤਮ ਹੋ ਜਾਂਦੀ ਆ।
ਫੇਸ ਬਾਈ ਚੈੱਕ ਕਰ ਲਓ। ਹੂੰ
ਆਪਾਂ ਜਦ ਮੂਹਰੇ ਦੱਸ ਕੇ ਦੇਵਾਂਗੇ, ਬੰਦਾ ਟ੍ਰੀਟਮੈਂਟ ਕਰਾ ਲੂਗਾ, ਪਰ ਜਿਹੜੀ ਆਪਾਂ ਗੱਲ ਤੁਹਾਨੂੰ ਦੱਸ ਕੇ ਦੇਵਾਂਗੇ ਉਹਦੇ ਵਿੱਚ ਕੋਈ ਉੱਨੀ ਇੱਕੀ ਗੱਲ ਨਹੀਂ ਹੋਊਗੀ।
ਹੂੰ ਠੀਕ ਆ। ਬਾਕੀ ਚਾਰੂ ਚੂਰੂ ਕਿਵੇਂ?
ਚਾਰੂ ਚੂਰੂ ਬਹੁਤ ਚੰਗੀ, ਜੇ ਕੋਈ ਚੰਗਾ ਕਰਮ ਵਾਲਾ ਹੈਗਾ ਬੰਦਾ ਤਾਂ ਵੀਹ ਦੁੱਧ ਤੋਂ ਲੈ ਸਕਦਾ।
ਹੂੰ ਠੀਕ ਆ।
ਕੋਈ ਹੈਗਾ ਜੇ ਮੰਨ ਕੇ ਚਲੋ ਕੋਈ ਬੰਦਾ ਸਾਂਭਣ ਵਾਲਾ, ਉਹ ਲੈ ਸਕਦਾ ਵੀਹ ਕਿਲੋ, ਨਹੀਂ ਆ ਮੰਨ ਕੇ ਚਲੋ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਆ। ਬਾਕੀ ਲੰਮੀ ਲੰਮੀ ਬਹੁਤ ਆ ਯਾਰ।
ਬਹੁਤ ਲੰਮੀ ਲੰਮੀ ਕੱਦ ਆਪਾਂ ਦੇ ਸਾਰੀਆਂ ਵਹਿੜਾਂ ਦਿਖਾਇਆ ਲੰਮੀ ਤੋਰ ਦੇ, ਸਾਰੀਆਂ ਵਹਿੜਾਂ ਦੇ ਕੱਦ ਪੂਰਾ ਚੰਗਾ ਗਾ।
ਹੂੰ ਸਹੀ ਗੱਲ ਆ ਬਾਈ, ਕੋਈ ਛੋਟੀ ਨਹੀਂ ਹੈਗੀ, ਸਾਰੀਆਂ ਇੱਕੋ ਜਿਹੀਆਂ ਹਨਾ।
ਹਾਂਜੀ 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 ਹਾਂਜੀ।
ਜੇ ਗੱਲ ਕਰੀਏ ਚੜ੍ਹਦੇ ਤੋਂ ਚੜ੍ਹਦੀ ਆ।
ਬਾਅਦ ਜੀ ਦੱਸਣ ਦੀ ਲੋੜ ਨਹੀਂ, ਵੀਡੀਓ ਦੇਖ ਕੇ ਬੰਦੇ ਨੇ ਆਪ ਹੀ ਦੇਖ ਲੈਣਾ ਵੀ ਹਾਂ ਯਾਰ ਚੀਜ਼ਾਂ ਦੇ ਮੁੱਲ ਪਾਏ ਵੇ ਤੇ ਚੀਜ਼ਾਂ ਹੈਗੀਆਂ।
ਹੂੰ ਲੈ ਬਈ ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਥਾਣਾ ਹਵਾਨਾ ਆਪਾਂ ਨੇੜੇ ਤੋਂ ਚੈੱਕ ਕਰਵਾਵਾਂਗੇ। ਲੈ ਚੱਲ ਬਾਈ।
ਇਹਨੂੰ ਆਪਾਂ ਗਰਲੈਂਡੋ ਵੀ ਕਹਿ ਸਕਦੇ ਹਾਂ, ਇਹਨੂੰ ਥਾਰ ਪਾਰ ਵੀ ਕਹਿ ਸਕਦੇ ਹਾਂ ਵੀਰੇ, ਇਹਨੂੰ ਸਾਹੀਵਾਲ ਵੀ ਕਹਿ ਸਕਦੇ ਹਾਂ, ਬਸ ਜਿਹੜਾ ਮਰਜ਼ੀ ਨਾਮ ਦੇ ਦੇਵੇ ਉਸੇ ਦੇ ਵਿੱਚ ਹੀ ਆਉਂਦੀ ਹੈ ਜੀ।
ਹੂੰ ਜਿਹੜਾ ਮਰਜ਼ੀ ਨਾ ਦੇ ਦਈਏ। ਠੀਕ ਹੈ ਵੀਰੇ।
ਹਾਂਜੀ।
ਲੇਵੇ ਦੀ ਫਿਟਿੰਗ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਬਹੁਤ ਸੋਹਣਾ ਬਾਈ, ਥਣ ਬਹੁਤ ਦੂਰੀ ਤੇ ਲੱਗਿਆ ਯਾਰ ਹਨਾ।
ਥਣ ਵੀਰੇ ਕਰਮ ਵਾਲੀ ਨੂੰ ਜਿਵੇਂ ਕੋਈ ਰੱਬ ਨੇ ਕੋਈ ਘੜ ਕੇ ਲਾਇਆ ਹੁੰਦਾ ਉਸ ਦਾ ਤਾਂ ਲੱਗਿਆ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ, ਬਹੁਤ ਸੋਹਣਾ ਥਣ ਲੱਗਾ।
ਬਣਤਰ ਦੇਖੋ ਕਿੱਡੀ ਚੰਗੀ ਆ।
ਮੁੱਲ ਬਾਈ ਫਿਰ ਦਾ ਫੋਨ ਤੇ ਹੋ।
ਮੁੱਲ ਵੀਰੇ ਫੋਨ ਤੇ ਆਉਣਾਗਾ,
ਠੀਕ ਹੈ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋ, ਮੁੱਲ ਜਾਇਜ਼ ਹੀ ਹੋਵੇ।
ਮੁੱਲ ਨਹੀਂ ਆਪਾਂ ਵਾਲਾ ਕਰਨਾ ਵੀਰੇ, ਆਪਾਂ ਵੀਡੀਓ ਮਾਲ ਵੇਚ ਕੇ ਮਾਲ ਹੋਰ ਵੀ ਲੈਣਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਗੇ ਵੀਰੇ ਪੰਜ ਨੰਬਰ ਤੇ ਬੱਚਾ।
ਇਹ ਵੀਰ ਜੀ ਮੰਨ ਕੇ ਚੱਲੋ ਹਜੇ ਦੁੱਧ ਵਾਲੇ ਦੰਦ ਨੇ, ਇੱਕ ਛੱਡਿਆ ਵਾ, ਦੋਂਦੀ ਹੋਈ ਨਹੀਂਗੀ, ਇਹ ਖੀਰੀ ਹੈ ਜੀ।
ਠੀਕ ਆ, ਮੰਨ ਕੇ ਚਲੋ ਖੀਰੀ ਵੀ ਆ।
ਇਹਦਾ ਇੱਕ ਮਹੀਨਾ ਸਹੀ ਬਾਕੀ ਆ, ਪੂਰਾ ਇੱਕ ਮਹੀਨਾ ਬਾਕੀ ਆ।
ਹੂੰ
ਮਾੜੇ ਤੁਸੀਂ ਦੰਦ ਚੈੱਕ ਕਰ ਲਓ ਆ ਕੇ।
ਕਰਵਾ ਦਿਓ।
ਆ ਜਾ ਪੁੱਤ।
ਲੈ ਬਾਈ, ਸਹੀ ਗੱਲ ਆ, ਪਿਓਰ ਮਤਲਬ ਕਿ ਦੋਂਦੀ ਹੋ ਗਈ ਹੈ ਨਾ।
ਦੋਂਦੀ ਹੋਈ ਆ ਵੀਰੇ ਹਜੇ। ਹਾਂ, ਹਜੇ ਸਿੱਟਣੇ ਆ ਇਹ, ਖੀਰੀ ਮੰਨ ਸਕਦੇ ਆਪਾਂ ਇਹਨੂੰ।
ਹੂੰ, ਖੀਰੀ ਮੰਨ ਸਕਦੇ ਆ।
ਪੂਰਾ ਇੱਕ ਮਹੀਨਾ ਸਹੀ ਬਾਕੀ ਪਿਆ ਜੀ ਇਹਦਾ।
ਠੀਕ ਹੈ, ਤੋਰ ਦੇ ਬਾਈ।
ਤੋਰ ਦਿਓ ਜੀ। ਹਜੇ ਮੰਨ ਕੇ ਚੱਲ ਪਰਸੋਂ ਚੌਥੇ ਦੀ ਕਰਮ ਵਾਲੀ ਮਾਰੀ ਉਤਰਨ ਲੱਗੀ ਹੈਗੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਇਸ ਟਾਈਮ?
ਦੁੱਧ ਵੀਰੇ ਯਾਰ ਗਾ ਫੋਨ ਤੇ ਕਰਾਉਣਾ ਤਾਂ ਪਹਿਲਾਂ ਵੀਹ ਕਹਿ ਦਿੰਦੇ ਹਨਾ।
ਹੂੰ
ਪਲੂਨ ਆ ਇਹ ਅਠਾਰਾਂ ਉੱਨੀ ਕਿਲੋ ਦੁੱਧ, ਇਹਨੂੰ ਕੋਈ ਬਾਲਾ ਨਹੀਂਗਾ।
ਹੂੰ ਮੈਂ ਕਹਿਣਾ ਬਾਈ ਕਿਆ ਬਾਤਾਂ, ਗੋਲ ਮਟੋਲ ਪਈ ਆ ਹਨਾ।
ਚੌਂਕ ਚੌਂਕ ਦੇਖੋ, ਬੱਟੇ ਵਰਗੀ ਪਈ ਹੈ ਕਿਸੇ ਗੱਲੋਂ। ਹਾਂਜੀ ਹਾਂਜੀ,
ਸ਼ਾਈਨਿੰਗ ਬਾਈ ਚੈੱਕ ਕਰ ਲਓ, ਕਿਆ ਬਾਤਾਂ, ਲੇਵਾ ਵੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ ਇੱਕ ਮਹੀਨਾ ਪਿਆ ਸਹੀ ਅੱਜ।
ਠੀਕ ਆ, ਇੱਕ ਮਹੀਨਾ ਸਹੀ ਪਿਆ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂ, ਇੱਕ ਅੱਧਾ ਦਿਨ ਘਟ ਸਕਦਾ, ਵਾਧਾ ਨਹੀਂਗਾ।
ਠੀਕ ਆ, ਮੈਂ ਕਹਿਣਾ ਬਾਈ ਤੋਰਾ ਤਾਰਾ ਚੈੱਕ ਕਰ ਲਓ, ਕਿਆ ਇੱਕ ਨੰਬਰ ਆ ਬੱਚੇ ਦਾ ਹਨਾ।
ਹਾਂਜੀ, ਮੈਂ ਕਿਹਾ ਜੀ ਨਮੂਨਾ ਜੀ, ਨਮੂਨਾ ਜੀ।
ਹੂੰ, ਮੋੜ ਲਿਆ ਬਾਈ, ਕੋਈ ਗੱਲ ਨੀ।
ਹੌਲੀ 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 ਹੌਲੀ।
ਫੇਸ ਚੈੱਕ ਕਰ ਲਓ ਬਾਈ, ਕਿਆ ਬਾਤਾਂ, ਫੁੱਲ ਬਰੀਡ ਆ ਬੱਚਾ ਹਨਾ।
ਹੁਣ ਮਾਲ ਤਾਂ ਆਪਣਾ ਇੱਧਰ ਖੜਾ, ਇਹ ਮਾਲ ਨਹੀਂ ਵੀਡੀਓ ਪਾਉਣ ਵਾਲਾ, ਐਵੇਂ ਕਿਸੇ ਨੂੰ ਵੀਡੀਓ ਤੇ ਆਪਾਂ ਮਾਲ ਦੇ ਦਈਏ, ਨਹੀਂ ਉਸ ਤਰ੍ਹਾਂ ਨਹੀਂ ਦੇਣਾ।
ਹੂੰ,
ਜਿਹੜੀ ਗੱਲ ਸਿਉਣੇ ਦਾ ਰੁਪਿਆ ਸਿਉਣੇ ਦੇਣਾ, ਮਾਲ ਖੜਾ ਇਹਨਾਂ ਥੱਲੇ ਵੀ ਮਾੜਾ ਮਰਵਾ ਦੇ ਨਹੀਂਗਾ, ਪਰ ਇਹ ਮਾਲ ਨਾ ਸੈੱਟ ਨਹੀਂਗਾ।
ਠੀਕ ਆ, ਲੈ
ਐਵੇਂ ਫਾਇਦਾ ਕੀ ਹੈ, ਪੰਜ ਛੇ ਗਾਈਆਂ ਖੜੀਆਂ ਖਰਾਬ ਖਰੂ ਹੋਈਆਂ ਵੇ, ਨਹੀਂ ਆਪਾਂ ਕਿਸੇ ਨੂੰ ਪਤਾ ਨਹੀਂ ਅਗਲਾ ਕਿਵੇਂ ਪੈਸਾ ਕਮਾਉਂਦਾ ਹਨਾ।
ਠੀਕ ਆ।
ਪਰ ਇਹ ਮਾਲ ਆ, ਜੇ ਕੋਈ ਆਪਾਂ ਆਪਾਂ ਦੱਸ ਕੇ ਜ਼ਿਮੀਂਦਾਰ ਨੂੰ ਦੇਵਾਂਗੇ ਤੇ ਆਹ ਨੁਕਸ।
ਹੂੰ, ਠੀਕ ਆ।
ਹੁਣ ਉਹ ਗਾਂ ਦਾ ਜਿਵੇਂ ਮਾੜਾ ਥਣ ਘੱਟ ਹੈਗਾ, ਐਵੇਂ ਆਪਾਂ ਵੀਡੀਓ ਦੇ ਵਿੱਚ ਪਾ ਲੈਂਦੇ, ਨਹੀਂ ਗਲਤ ਗੱਲ ਆ, ਕੋਈ ਆਨਲਾਈਨ ਮੰਗਵਾ ਲੇ ਕੱਲਾ ਜਵਾਕ, ਆਪਾਂ ਕਿਸੇ ਤੋਂ ਗਾਲਾਂ ਨਹੀਂ ਲੈਣਾ, ਠੀਕ ਹੈ ਨਾ।
ਹੂੰ ਹੂੰ ਠੀਕ ਆ ਵੀਰੇ। ਹੂੰ,
ਮੰਨ ਕੇ ਚੱਲ ਜਿਹੜਾ ਪੰਜੇ ਨਗੀਨੇ ਆਪਾਂ ਪੰਜੇ ਹੀ ਵੇਚਣੇ ਅੱਜ।
ਠੀਕ ਆ ਵੀਰੇ।
ਹਾਂ, ਕਿਉਂ ਕਈ ਵਾਰੀ ਇੱਧਰ ਦੂਰ ਦੇ ਬੰਦੇ ਆਉਂਦੇ, ਆਨਲਾਈਨ ਮੰਗਾ ਲੈਂਦੇ, ਬਾਈ ਕਿਸੇ ਦਾ ਨੁਕਸਾਨ ਨਾ ਹੋਵੇ, ਪਤਾ ਨਹੀਂ ਬੰਦਾ ਕਿਵੇਂ ਪੈਸਾ ਕਮਾਉਂਦਾਗਾ।
ਤੇ ਠੀਕ ਆ ਬਾਈ, ਇਹਦਾ ਮੁੱਲ ਵੀ ਫਿਰ ਫੋਨ ਤੇ।
ਸਾਹ ਫੋਨ ਵੀ ਦੂਜਾ ਮੁੱਲ ਸਾਰਿਆਂ ਦੇ ਜਾਇਜ਼ ਹੀ ਹੋਣਗੇ, ਫੋਨ ਤੇ ਹੋਣਗੇ।
ਲੈ ਬਾਈ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮ ਵਾਲੀ, ਭਾਵੇਂ ਕੋਈ ਦੋਂਦੀ ਮੰਨ ਲਓ, ਭਾਵੇਂ ਬਾਈ ਖੀਰੀ ਮੰਨ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਇਹਦਾ ਵੀ ਥਣ ਲੱਗਿਆ ਵਾ।
ਖੀਰੀ ਮੰਨ ਲਓ। ਹਾਂਜੀ ਹਾਂਜੀ।
ਤੇ ਮੁੱਲ ਬਾਈ ਕਹਿੰਦਾ ਸਾਰੀਆਂ ਦੇ ਫੋਨ ਤੇ ਹੋਣਗੇ, ਮੁੱਲ ਜਾਇਜ਼ ਹੋਣਗੇ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।